और आपको दिखा रहे हैं कि जो अकाली दल के लीडर हैं वो डांस रहे हैं। जो कि पहले कांग्रेस में थे,
हमारी
कुछ दिन पहले इन्होंने अकाली दल में अपना ज्वाइनिंग की है।
ਇਹ ਤੁਹਾਡੀ ਜਿੱਤ ਆ, ਬੀਬਾ ਜੀ ਜਿੱਤ ਗਏ, ਤੁਹਾਨੂੰ ਖੁਸ਼ ਕਰ ਦਾਂਗੇ।
ਆਪਣੀ ਅਕਾਲੀ ਪਾਰਟੀ ਆ ਗਈ ਬਸ।
ਕਰਾਂ ਜੀਤ ਤੋਂ ਮੈਨੂੰ ਨਾ ਜਲਦਬਾਜ਼ੀ ਉਹ ਨਾ ਕਰੋ, ਤੁਸੀਂ ਕਰੋ।
ठहरी।
ਦੇਖੋ ਜੀ, ਹੁਣੇ ਸ਼ੁਰੂਆਤੀ ਰੁਝਾਨ ਹੈ ਔਰ ਬਠਿੰਡਾ ਲੋਕ ਸਭਾ ਨੇ ਵਿਕਾਸ ਦੇ ਨਾਮ ਤੇ ਜਿੱਤ ਜਿਹੜਾ ਜਿੱਤ ਦੀ ਲੀਡ ਬੀਬਾ ਜੀ ਤੇ ਪੂਰੇ ਨੇ ਔਰ ਬਠਿੰਡਾ ਲੋਕ ਸਭਾ ਦਾ ਬਹੁਤ ਹੀ ਧੰਨਵਾਦ ਹੈ ਕਿ ਵਿਕਾਸ ਦੇ ਨਾਮ ਤੇ ਬੀਬਾ ਜੀ ਨੂੰ ਸਰਪੰਚ ਦੇ ਰਹੇ ਨੇ। ਧੰਨਵਾਦ ਬਠਿੰਡਾ ਸ਼ਹਿਰ ਵਾਸੀਆਂ ਦਾ, ਬਠਿੰਡਾ ਲੋਕ ਸਭਾ ਨਿਵਾਸੀਆਂ ਦਾ।
ਮੇਰਾ ਨਾਮ ਗੌਤਮ ਸੀ, ਵਾਰਡ ਨੰਬਰ ਉੱਨੀ, ਸ਼੍ਰੋਮਣੀ ਅਕਾਲੀ ਦਲ ਦਾ ਵਾਰਡ ਇੰਚਾਰਜ।
ਕੀ ਕਹਿਣਾ ਚਾਹੋਗੇ, ਬੀਬੀ ਹਰਸਿਮਰਤ ਕੌਰ ਪੰਜਾਹ ਹਜ਼ਾਰ ਵੋਟ ਅੱਗੇ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਇਹ ਚਾਹੁੰਦਾ ਕਿ ਵੋਟ ਜਿਹੜੀ ਪਈ ਹੈ ਨਾ ਬੀਬਾ ਜੀ ਨੂੰ, ਵਿਕਾਸ ਦੇ ਨਾਂ ਤੇ ਪਈ ਆ। ਵਿਕਾਸ ਕੀਤਾ, ਪਿਛੜੇ ਹੋਏ ਇਲਾਕੇ ਨੂੰ ਚੰਡੀਗੜ੍ਹ ਵਰਗਾ ਇਲਾਕਾ ਬਣਾਉਣਾ ਬਹੁਤ ਵੱਡੀ ਗੱਲ ਹੁੰਦੀ ਆ।
ਭਗਵੰਤ ਮਾਨ ਦੀ ਸਰਕਾਰ ਨੇ ਚੁਟਕਲੇ ਲੋਕਾਂ ਨੂੰ ਸੁਣਾ ਸੁਣਾ ਕੇ, ਝੂਠੇ ਵਾਅਦੇ ਹਜ਼ਾਰ ਹਜ਼ਾਰ ਰੁਪਈਏ ਦੇ ਕਹਿ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਜਿੱਤ ਗਏ ਸੀ। ਆਉਣ ਵਾਲੀ ਸਤਾਈ ਦੇ ਵਿੱਚ ਦਿਖਾ ਦਾਂਗੇ। ਤਾਂ ਕਹਿੰਦੇ ਸੀ ਨਾ ਬਾਦਲਾਂ ਦੀ ਜੜ ਪੱਟ ਦੋ, ਬਾਦਲਾਂ ਦੀ ਜੜ ਕੋਈ ਪੱਟਣ ਵਾਲਾ ਹੈ ਨਹੀਂਗਾ। ਬਾਦਲਾਂ ਨੇ ਕੰਮ ਕੀਤਾਗਾ, ਬਾਦਲਾਂ ਦੇ ਬਰਾਬਰ ਕੰਮ ਕਿਸੇ ਸਰਕਾਰ ਨੇ ਨਹੀਂ ਕੀਤਾ ਜੀ। ਚਾਰ ਪਾਰਟੀਆਂ ਸੀਗੀਆਂ ਕੱਲੀ ਬੀਬਾ ਜੀ ਨੂੰ ਢਾਹਣ ਲਈ, ਸਾਡੇ ਅਕਾਲੀ ਦਲ ਨੂੰ ਢਾਹਣ ਲਈ ਚਾਰ ਪਾਰਟੀਆਂ ਸੀ, ਤੇ ਬੀਬਾ ਜੀ ਦਾ ਹੌਸਲਾ, ਵਰਕਰਾਂ ਦੇ ਹੌਸਲੇ ਦੇ ਨਾਲ ਰਲ ਕੇ ਪੂਰਾ ਠੋਕ ਕੇ ਵੋਟ ਪਵਾਈ ਆ ਮਹੱਲੇ ਚੋਂ। ਬਸਤੀ ਬਠਿੰਡਾ ਨੇ ਵਧੀਆ ਸਾਥ ਦਿੱਤਾ। ਬਾਈ ਇਕਬਾਲ ਸਿੰਘ ਬਬਲੀ ਢਿੱਲੋਂ ਹਲਕਾ ਇੰਚਾਰਜ ਆ ਸਾਡਾ, ਉਹਨਾਂ ਨੇ ਵੀ ਸਾਡੇ ਮੋਢੇ ਨਾਲ ਮੋਢਾ ਲਾ ਕੇ ਜਿੱਥੇ ਕੋਈ ਦੁੱਖ ਮੁਸੀਬਤ ਕੋਈ ਪ੍ਰੋਬਲਮ ਹੁੰਦੀ ਆ, ਨਾਲ ਦੀ ਨਾਲ ਬਬਲੀ ਜੀ ਪਹੁੰਚ ਜਾਂਦੇ ਆ।
ਹੁਣ ਕਿਹੜੇ ਅਗਲੇ ਕੰਮ ਐਮਪੀ ਦੇ ਇਲੈਕਸ਼ਨ ਹੈ ਜਾਂ ਦਿੱਲੀ ਪਹੁੰਚਣਗੇ, ਕੰਮ ਹੋਣਗੇ ਜੀ ਅਗਲੇ?
ਕੰਮ ਸਾਡੇ ਹੋਣਗੇ ਨਹੀਂ, ਹੋ ਹੀ ਜਾਂਦੇ ਆ। ਬੀਬਾ ਜੀ ਨੂੰ ਪਹਿਲਾਂ ਵੀ ਕੰਮ ਕਰਾਈ ਜਾਂਦੇ ਆ, ਕੰਮ ਨਹੀਂ ਸਾਡੇ ਰੁਕਦੇ। ਸਰਕਾਰ ਹੁੰਦੀ ਆ ਜਾਂ ਨਾ ਹੁੰਦੀ, ਕੰਮ ਸਾਡੇ ਹੁੰਦੇ ਆ। ਕਿਉਂ? ਅਸੀਂ ਪਹਿਲਾਂ ਜਿਹੜੇ ਕੰਮ ਕਰਾਏ ਆ, ਉਹ ਕੰਮਾਂ ਨੂੰ ਲੋਕਾਂ ਨੇ ਦੇਖ ਕੇ ਦੁਬਾਰੇ ਬੀਬਾ ਜੀ ਨੂੰ ਚੌਥੀ ਵਾਰ ਫੇਰ ਮੌਕਾ ਦਿੱਤਾ। ਹੁਣ ਜਿਹੜਾ ਮੌਕਾ ਦਿੱਤਾ, ਜੇ ਚੰਡੀਗੜ੍ਹ ਵਰਗਾ ਨਾ ਬਠਿੰਡਾ ਬਣ ਜੇ, ਆਹੀ ਪੰਜ ਸਾਲ ਜਿਹੜੇ ਬੀਬਾ ਜੀ ਹੁਣ ਰਹਿਣਗੇ ਐਮਪੀ, ਤੇ ਪੰਜ ਸਾਲਾਂ ਦੇ ਵਿੱਚ ਬਹੁਤ ਵੱਡਾ ਵਿਕਾਸ, ਬਹੁਤ ਵੱਡੀ ਬਿਜ਼ਨਸ, ਬਹੁਤ ਵੱਡੀਆਂ ਕੰਮ ਹੋਣਗੇ। ਬੀਬਾ ਜੀ ਨੇ ਕਦੇ ਝੂਠ ਮਾਰ ਕੇ ਵੋਟ ਨਹੀਂ ਲਿੱਤੀ ਗਈ। ਬਾਦਲ ਪਰਿਵਾਰ ਦੀ ਸੋਚ ਹੈ ਇੱਕ, ਉਹਨਾਂ ਨੂੰ ਕੋਈ ਕੁਰਸੀਆਂ ਦੀ ਲਾਲਚ ਨਹੀਂ ਗੀ, ਉਹਨਾਂ ਨੂੰ ਸਾਡੇ ਗਰੀਬਾਂ ਦੇ ਉੱਤੇ, ਸਾਡੇ ਗਰੀਬਾਂ ਦਾ ਸਾਥ ਦੇਣ ਵਾਲੀ ਪਾਰਟੀ ਹੈ।